ਉਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਏਗਾ ਜਿਸ ਤਰ੍ਹਾਂ ਮੈਂ ਹੋਈ ਆ। ਪਲੀਜ਼, ਮੇਰੀ ਇੱਕ ਅਪੀਲ ਹੈ, ਮੈਨੂੰ ਪਲੀਜ਼ ਦੇ ਦਿਓ ਗੋਲੀ ਮਾਰਨ ਵਾਸਤੇ ਉਸ ਬੰਦੇ ਨੂੰ। ਗੋਲੀ ਮੈਂ ਮਾਰਨੀ, ਉੱਥੇ ਹੀ ਮਾਰਨੀ ਜਿੱਥੇ ਮੇਰੇ ਆਦਮੀ ਦੇ ਵੱਜੀ, ਜਿੱਥੇ ਮੇਰੇ
ਟਾਹਲੀ ਵਾਲੇ ਬਾਜ਼ਾਰ ਦੇ ਵਿੱਚ ਸਰੇਆਮ ਚੱਲੀ ਗੋਲੀ ਆ। ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਗੋਲੀ ਚੱਲਦੀ ਆ ਤੇ ਇੱਕ ਸਰਦਾਰ ਜਿਹੜਾ ਨੌਜਵਾਨ ਸੀ, ਉਹਦੇ ਸਿਰ ਤੇ ਗੋਲੀ ਲੱਗਦੀ ਆ ਤੇ ਉਹਦੀ ਮੌਤ ਹੋ ਜਾਂਦੀ ਆ।
ਦੇ ਵਿੱਚ ਚੰਨ, ਚੰਨ ਦਾ ਮੁੰਡਾ, ਚੰਨ ਦਾ ਇੱਕ ਸਾਲੇ ਦਾ ਮੁੰਡਾ ਸੀ ਗਗਨ, ਇੱਕ ਦਾ ਜਵਾਈ, ਇਹ ਸਾਰੇ ਫੇਰ ਆਏ। ਇਹਨਾਂ ਨੇ ਆਂਦੇ ਗੱਲ ਹੀ ਕੋਈ ਨਹੀਂ, ਆਂਦੇ ਸਾਰੇ ਗੋਲੀ ਮਾਰਤੀ। ਬਾਹਰ ਮੇਰੇ ਮਾਮੇ ਦਾ ਮੁੰਡਾ ਬੈਠਾ ਸੀ, ਉਹਦੇ ਗੋਲੀ ਲੱਗ ਗਈ, ਜਿਹੜਾ ਕਿ ਉਸ ਵੇਲੇ ਝਗੜੇ 'ਚ ਮੌਜੂਦ ਵੀ ਨਹੀਂ, ਬਹਿਸ ਬਸਾਈ 'ਚ ਵੀ ਮੌਜੂਦ ਨਹੀਂ। ਉਹ ਮੌਕੇ ਤੇ ਦੀ ਡੈਥ ਹੋ ਗਈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਇਹਨੂੰ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਸਜ਼ਾ ਦਿੱਤੀ ਜਾਵੇ, ਇਹਨੂੰ ਬਾਹਰ ਨਾ ਆਵੇ ਤੇ ਸਾਰੇ ਜਿੰਨੇ ਜਾਣੇ ਆ ਨਾ, ਸਾਰਿਆਂ ਦੇ ਸਖਤ ਕਾਰਵਾਈ ਕਰੋ।
ਕਾਰਨ ਕੀ ਆ, ਕਿਉਂ ਇਹਨਾਂ ਦੀ ਤਕਰਾਰ ਹੋਈ ਆ ਜੀ ਆਪਸ
ਕਾਰਨ ਤਕਰਾਰ ਕੋਈ ਨਹੀਂ ਜੀ, ਸਾਡਾ ਬਿਜ਼ਨਸ ਦਾ ਥੋੜਾ ਜਿਹਾ ਲੈਣ ਦੇਣ, ਬਹਿਸ ਕਰਕੇ ਚਲਾ ਗਿਆ ਹੈ। ਆਪਾਂ ਕਿਹਾ ਚੱਲ ਕੋਈ ਨਹੀਂ, ਇਹਨੇ ਨਸ਼ਾ ਕੀਤਾ ਸੀ ਬਹੁਤ ਜ਼ਿਆਦਾ।
ਪੈਸੇ ਦਾ ਲੈਣ ਦੇਣਗੇ ਜਾਂ ਫਿਰ ਸੋਨੇ ਦਾ ਸੀ?
ਸੋਨੇ ਦਾ ਥੋੜਾ ਲੈਣ ਦੇਣ ਸੀ।
ਕਿੰਨੇ ਸੋਨੇ ਦਾ ਲੈਣ ਦੇਣ ਸੀ ਜੀ?
500 ਗ੍ਰਾਮ ਸੋਨੇ ਦਾ ਜੀ।
ਅੱਛਾ ਜੀ।
ਇਹ ਬਹਿਸ ਕਰਕੇ ਚਲਾ ਗਿਆ ਵਾ।
ਤਾਂ ਕੋਈ ਨਸ਼ਾ ਨੁਸ਼ਾ ਵੀ ਕੀਤਾ?
ਨਸ਼ਾ ਕੀਤਾ ਸੀ ਜੀ ਇਹਨੇ, ਫੀਮ ਖਾਂਦਾ ਹੈ ਬਹੁਤ ਜ਼ਿਆਦਾ। ਮੈਂ ਇਹਦੇ ਮੁੰਡੇ ਨੂੰ ਇਹ ਵੀ ਕਿਹਾ, ਮੈਂ ਕਿਹਾ ਤੇਰੇ ਪਿਓ ਨੇ ਬਹੁਤ ਜ਼ਿਆਦਾ ਫੀਮ ਖਾਧੀ ਹੋਈ ਆ, ਇਹਨੂੰ ਲੈ ਜਾ ਹਜੇ ਇੱਥੋਂ। ਮੈਂ ਜਦੋਂ ਠੰਡਾ ਹੋ ਕੇ ਰਮਾਨਾ ਦਾ ਬੈ ਕੇ ਕਰੇ, ਇਹ ਚਲੇ ਗਏ। ਬਾਅਦ ਚ ਫੇਰ ਪਲੈਨਿੰਗ ਕਰਕੇ ਆਏ ਆ, ਆਂਦੇ ਸਾਰੀ ਇਹਨਾਂ ਨੇ ਗੋਲੀ ਮਾਰਤੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ?
ਇਹਨਾਂ ਨੇ ਜੀ ਪੈਂਦੇ ਜਿਹੜੇ ਇੱਕੋ ਸਿਰ ਤੇ ਗੋਲੀ ਮਾਰੀ ਆ, ਨਾਲ ਹੀ ਗੋਲੀ ਮਾਰ ਕੇ ਭੱਜ ਗਏ ਜੀ ਸਾਰੇ ਜਣੇ।
ਤਾਂ ਪੁਲਿਸ ਤੁਹਾਡੇ ਕੋਲ ਇੱਥੇ ਪਹੁੰਚੀ ਆ, ਉਹਦੀ ਅਰੈਸਟ ਪਾਈ ਗਈ ਹੈ ਜੀ ਪੁਲਿਸ ਦੇ ਵੱਲੋਂ?
ਦੇਖੋ ਜੀ, ਹਜੇ ਪਤਾ ਨਹੀਂ ਹੈ, ਮੈਂ ਹਸਪੀਟਲ ਦੇ ਵਿੱਚ ਹੈਗਾ ਵਾਂ। ਮੈਂ ਸਾਰਿਆਂ ਦੇ ਨਾਂ ਲਿਖਾਤੇ ਆ। ਮੈਂ ਪ੍ਰਸ਼ਾਸਨ ਨੂੰ ਕਿ ਕਿਸੇ ਨੂੰ ਵੀ ਬਖਸ਼ਿਆ ਨਾ ਜਾਵੇ, ਸਾਰਿਆਂ ਦੇ ਉੱਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਵੱਲੋਂ ਆਸ਼ਵਾਸਨ ਕਿ ਆਪਾਂ ਕੜੀ ਕਾਰਵਾਈ ਕਰਕੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ, ਬਣਦੀ ਕਾਰਵਾਈ ਕਰਕੇ ਨਾ ਜੋ ਬਣਦੀ ਸਜ਼ਾ ਮਿਲਣੀ ਚਾਹੀਦੀ ਇਹਨਾਂ ਨੂੰ, ਕਿਸੇ ਹਾਲਤ 'ਚ ਵੀ ਨਹੀਂ ਛੱਡਣਾ ਚਾਹੀਦਾ ਜੀ ਇਹਨੂੰ। ਇਹਨਾਂ ਨੂੰ ਮੈਂ ਕਹਿੰਦਾ ਨਾ ਫਾਂਸੀ ਦੀ ਸਜ਼ਾ ਹੋਵੇ, ਇਹ ਕੋਈ ਵੀ ਜਾਣਾ ਨਾ ਬਚੇ। ਸਾਡਾ ਨਜਾਇਜ਼ ਬੰਦਾ ਮਾਰਤਾ ਇਹਨਾਂ ਨੇ, ਜਿਹੜਾ ਸ਼ਰੀਫ ਬੰਦਾ ਇਹਨਾਂ ਨੇ ਨਜਾਇਜ਼ ਮਾਰ, ਉਹਦਾ ਕੋਈ ਕਦੋਂ ਬੈਠਾ, ਇਹਨੂੰ ਆਂਦੇ ਸਾਰ ਗੋਲੀ ਮਾਰ ਕੇ ਚਲਾ, ਕੋਈ ਗੱਲ ਨਹੀਂ ਉਹਦੀ, ਕੁਛ ਨਹੀਂ ਹੈਗੀ।
ਸਰ, ਕਿੰਨੇ ਜਣੇ ਗਏ ਸੀ ਟੋਟਲ?
ਟੋਟਲ 4-5 ਜਣੇ ਸੀ, ਇਹ ਉਹਨਾਂ ਦੇ ਭਾਈ ਆ।
ਇਸ ਇੱਕ ਅਪੀਲ ਹੈ, ਇਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ ਉੱਥੇ ਹੀ ਜਿੱਥੇ ਮੇਰੇ ਆਦਮੀ ਦੇ ਸਿਰ ਤੇ ਮਾਰੀ ਹੈ। ਮੈਂ ਇਹਦੀ ਜਨਾਨੀ ਵੀ ਏਦਾਂ ਹੀ ਕਰਾਂਗੀ ਜਿੱਦਾਂ ਮੈਂ ਹੋਈ ਆ। ਮੇਰੀ ਅਪੀਲ ਹੈ, ਨਹੀਂ ਤੇ ਉਹ ਹੋਏਗਾ ਜਿਹੜਾ ਮੇਰੇ ਨਾਲ ਨਹੀਂ ਕਰੇਗਾ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਹੋਏਗਾ ਜਿਸ ਤਰ੍ਹਾਂ ਮੈਂ ਹੋਈ ਆ। ਪਲੀਜ਼, ਮੇਰੀ ਇੱਕ ਅਪੀਲ ਹੈ, ਮੈਨੂੰ ਪਲੀਜ਼ ਦੇ ਦਿਓ ਗੋਲੀ ਮਾਰਨ ਵਾਸਤੇ ਉਸ ਬੰਦੇ ਨੂੰ। ਗੋਲੀ ਮੈਂ ਮਾਰਨੀ, ਉੱਥੇ ਹੀ ਮਾਰਨੀ ਜਿੱਥੇ ਮੇਰੇ ਆਦਮੀ ਦੇ ਵੱਜੀ, ਜਿੱਥੇ ਮੇਰੇ ਆਦਮੀ ਦੇ ਖੂਨ ਵਗਿਆ। ਮੇਰੇ ਆਦਮੀ ਨੇ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ, ਪਰ ਉਹਦੇ ਨਾਲ ਅੱਜ ਗਲਤ ਹੋਇਆ ਤੇ ਜੇ ਅੱਜ ਉਹਨੂੰ ਇਨਸਾਫ ਮਿਲੇਗਾ ਤੇ ਇਹੀ ਮਿਲੇਗਾ, ਉਸ ਬੰਦੇ ਨੂੰ ਗੋਲੀ ਮੈਂ ਮਾਰਾਂਗੀ। ਮੈਨੂੰ ਪਲੀਜ਼ ਗਵਰਨਮੈਂਟ, ਮੈਨੂੰ ਜੋ ਵੀ ਹੈ, ਮੈਨੂੰ ਇਜਾਜ਼ਤ ਦਿੱਤੀ ਜਾਏ ਕਿ ਮੈਂ ਗੋਲੀ ਮਾਰਾਂ ਤੇ ਸਾਰੀ ਬਰਾਦਰੀ ਦੇ ਵਿੱਚ ਮਾਰਾਂ ਉਹਨੂੰ ਗੋਲੀ।
ਅੱਜ ਥਾਣਾ ਬੀ ਡਿਵੀਜ਼ਨ ਦੇ ਏਰੀਆ ਵਿੱਚ ਟਾਹਲੀ ਵਾਲੇ ਬਾਜ਼ਾਰ ਦੇ ਵਿੱਚ ਜੈਪਾਲ ਜਿਊਲਰ ਦੀ ਦੁਕਾਨ ਤੇ ਮਾਲਕ ਜਿਹੜਾ ਜੈਪਾਲ ਜਿਊਲਰ ਦਾ ਸਿਮਰਨਪਾਲ ਸਿੰਘ, ਜੋ ਹੁਸੈਨਪੁਰਾ ਚੌਂਕ ਦੇ ਰਹਿਣ ਵਾਲੇ ਆ, ਜੋ ਅੱਜ ਇਹ ਆਪਣੀ ਦੁਕਾਨ ਤੇ ਸੀ ਤੇ ਉੱਥੇ ਜਸਦੀਪ ਸਿੰਘ ਚੰਨ ਅਤੇ ਉਹਦੇ ਨਾਲ ਕੋਈ ਉਹਦਾ ਸਾਲਾ, ਉਹਦਾ ਬੇਟਾ, ਉਹਦੇ ਪਰਿਵਾਰ ਦੇ ਮੈਂਬਰ ਉਹ ਦੁਕਾਨ ਤੇ ਆਏ ਨੇ, ਜਿੱਥੇ ਇਹਨਾਂ ਦਾ ਆਪਸੀ ਕੋਈ ਸੋਨੇ ਦੇ ਲੈਣ ਦੇਣ ਤੋਂ ਕਰਕੇ ਬਹਿਸ ਹੋਈ ਆ। ਬਹਿਸ ਦੇ ਵਿੱਚ ਚੰਨ ਉੱਥੋਂ, ਜਸਦੀਪ ਸਿੰਘ ਚੰਨ ਚਲ ਜਾਂਦਾ, ਜੋ ਦੁਬਾਰਾ ਆਣ ਕੇ ਜੋ ਸਿਮਰਨਪਾਲ ਸਿੰਘ ਨੂੰ ਜਿਹੜਾ ਉਹ ਦੁਕਾਨ ਦੇ ਬਾਹਰ ਖੜਾ ਸੀ, ਉੱਥੇ ਆਣ ਕੇ ਉਹਨੂੰ ਗੋਲੀਆਂ ਮਾਰਦਾ, ਮਾਰ ਕੇ ਉੱਥੇ ਮੌਕੇ ਤੋਂ ਜਿਹੜੇ ਉਹ ਸਾਰੇ ਜਣੇ ਫਰਾਰ ਹੋ ਜਾਂਦੇ ਆ। ਉਹਨੂੰ ਸਿਮਰਨ ਸਿੰਘ ਨੂੰ ਇੱਥੇ ਮੈਡੀਸਿਟੀ ਹਸਪੀਟਲ ਲਿਆਂਦਾ ਜਾਂਦਾ, ਜਿੱਥੇ ਡਾਕਟਰਾਂ ਵੱਲੋਂ ਉਹਨੂੰ ਡੈਥ ਜਿਹੜੀ ਡਿਕਲੇਅਰ ਕਰ ਦਿੱਤਾ ਜਾਂਦਾ। ਜੋ ਇਸ ਦੇ ਸੰਬੰਧੀ ਉਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜੀ FIR ਦਰਜ ਕਰਕੇ ਦੋਸ਼ੀਆਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ। ਇਹ ਘਟਨਾ ਜਿਹੜੀ ਆ, ਇਹ ਆਪਸੀ ਜਿਹੜੀ ਸੋਨੇ ਦੀ ਲੈਣ ਦੇਣ ਤੋਂ ਬਹਿਸ ਬਹਿਸੀ ਤੋਂ ਬਾਅਦ ਦੇ ਵਿੱਚ ਜਿਹੜਾ ਇਹਨਾਂ ਦਾ ਬਾਅਦ ਚ ਉਹਨੇ ਜੈਸਦੀਪ ਸਿੰਘ ਨੇ ਗੁੱਸੇ ਵਿੱਚ ਆਣ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ।